ਪੈਰਾ ਮੈਡੀਕਲ ਸਟਾਫ ਅਤੇ ਸਿਵਲ ਸਰਜਨ ਦਫ਼ਤਰ ਵਿੱਚ ਪੈ ਗਿਆ ਰੌਲਾ। ਜਾਣਕਾਰੀ ਮੁਤਾਬਕ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਨੇ ਦੱਸਿਆ ਕਿ ਉਹ ਆਪਦੀ ਰੂਟੀਨ ਚੈਕਿੰਗ ਕਰਨ ਲਈ ਸਥਾਨਕ ਸਰਕਾਰੀ ਹਸਪਤਾਲ ਵਿਖੇ ਗਏ ਸੀ, ਜਿੱਥੇ ਕਈ ਪੈਰਾ ਮੈਡੀਕਲ ਸਟਾਫ ਦੇ ਅਧਿਕਾਰੀ ਗੈਰ ਹਾਜ਼ਰ ਪਾਏ ਗਏ ਅਤੇ ਉਹਨਾਂ ਦਾ ਰਜਿਸਟਰ ਆਪਦੇ ਨਾਲ ਲੈ ਆਏ, ਜਦ ਕਿ ਇੱਥੇ ਆ ਕੇ ਪੈਰਾ ਮੈਡੀਕਲ ਸਟਾਫ ਵਾਲਿਆਂ ਨੇ ਕਹਿਣਾ ਹੈ ਕਿ ਸਿਵਲ ਸਰਜਨ ਚੈਕਿੰਗ ਕਰਨ ਗਏ ਅਤੇ ਉਹਨਾਂ ਦੇ ਨਾਲ ਇੱਕ ਪ੍ਰਾਈਵੇਟ ਬੰਦਾ ਚੈਕਿੰਗ ਤੌਰ ਤੇ ਗਿਆ, ਜੋ ਕਿ ਸਰਕਾਰੀ ਹਸਪਤਾਲ ਦਾ ਮੁਲਾਜ਼ਮ ਨਹੀਂ ਹੈ, ਅਤੇ ਉਹਨਾਂ ਦਾ ਰਜਿਸਟਰ ਚੱਕ ਲਿਆ ਅਤੇ ਉਹਨਾਂ ਨੂੰ ਧਮਕੀਆਂ ਦੇਣ ਲੱਗਿਆ। ਇਸ ਕਰਕੇ ਉਹਨਾਂ ਦਾ ਰੋਸ ਪਾਇਆ ਜਾ ਰਿਹਾ। ਉਹਨਾਂ ਕਿਹਾ ਕਿ ਸਿਵਲ ਸਰਜਨ ਦੇ ਸਾਹਮਣੇ ਉਹਨਾਂ ਦੇ ਮੁਲਾਜ਼ਮਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਜੋ ਕਿ ਹਰਗਿਜ਼ ਬਰਦਾਸ਼ਤ ਨਹੀਂ ਹੋਣਗੀਆਂ। ਇੱਥੇ ਬੋਲਦੇ ਹੋਏ ਸਿਵਲ ਸਰਜਨ ਨੇ ਕਿਹਾ ਕਿ ਉਹ ਉਹਨਾਂ ਦਾ ਮੁਲਾਜ਼ਮ ਹੈ ਅਤੇ ਉਹਨਾਂ ਦੇ ਨਾਲ ਹੀ ਕੰਮ ਕਰਦਾ ਹੈ। ਉਹਨਾਂ ਦੇ ਕਹਿਣ ਤੇ ਉਹਨੇ ਇਹ ਕੰਮ ਕੀਤਾ ਹੈ। ਜੋ ਪੈਰਾਮੈਡੀਕਲ ਬਾਰੇ ਬੋਲ ਰਹੇ ਹਨ, ਉਹ ਬੇਬੁਨਿਆਦ ਹੈ। ਸਿਵਲ ਸਰਜਨ ਨੇ ਕਿਹਾ ਕਿ ਪੈਰਾਮੈਡੀਕਲ ਸਟਾਫ ਵੱਲੋਂ ਬੀਤੇ ਦਿਨੀ ਕੀਤੇ ਗਏ ਡੋਪ ਟੈਸਟ ਵੀ ਨੈਗੇਟਿਵ ਹਨ, ਇਹ ਇੱਕ ਸਵਾਲੀਆਜਨਕ ਨਿਸ਼ਾਨ ਹੈ। ਉਹਨਾਂ ਨੇ ਕਿਹਾ ਕਿ ਉਹ ਜੋ ਕੰਮ ਕਰ ਰਹੇ ਹਨ, ਉਹ ਕਾਨੂੰਨ ਦੇ ਮੁਤਾਬਕ ਕਰ ਰਹੇ ਹਨ ਅਤੇ ਅੱਗੇ ਵੀ ਕਰਦੇ ਰਹਿਣਗੇ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ ਧੱਕਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਮੌਕੇ ਬੋਲਦੇ ਹੋਏ ਪੈਰਾਮੈਡੀਕਲ ਸਟਾਫ ਦੇ ਆਗੂਆਂ ਅਤੇ ਸਿਵਲ ਸਰਜਨ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੰਪਲੇਂਟ ਸੀ ਤੁਹਾਡਾ ਇੱਕ ਡੀਸੀ ਆਫਿਸ 'ਚ ਬੰਦਾ ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ, ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ ਕਰੋ, ਸ਼ੋਰ ਕਰੋ।
ਸਰ, ਪਹਿਲਾਂ ਉਹਨਾਂ ਦੀ ਪ੍ਰੈਜ਼ੈਂਸ 'ਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟਾਂ ਦੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ 'ਚ ਨਹੀਂ ਹੋ ਰਿਹਾ।
ਡਾਕਟਰ ਸੁਖਮਨੀ ਸਮਰਾ। ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਫਿਰ ਤੁਸੀਂ ਤੁਸੀਂ ਬਾਹਰ ਦਿਓ, ਤੁਸੀਂ ਬਾਹਰ ਦਿਓ, ਤੁਹਾਡੀ ਡਿਊਟੀ ਨਹੀਂ ਤੁਹਾਡੀ ਡਿਊਟੀ ਨਹੀਂ ਇੱਥੇ।
ਫਾਲਤੂ ਬੋਲਣ ਦੀ ਲੋੜ ਨਹੀਂ।
ਤੁਸੀਂ ਇਹਨੂੰ ਬੋਲਣਾ ਮੇਰੇ ਨਾਲ। ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ। ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹਿੰਦੇ।
ਵੀ ਪੈਂਤੀ ਟੈਸਟ ਕੀਤਾ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਕੀ ਫਰਕ?
ਤੂੰ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ। ਯਾਰ, ਪ੍ਰਿੰਸੀਪਲ ਸੈਕਟਰੀ ਲੱਗਿਆ ਨਹੀਂ ਪਿਆ ਬੰਦਾ। ਸਿਵਲ ਸਰਜਨ ਸਾਡਾ ਬੈਠਾ, ਸਾਨੂੰ ਪੁੱਛੇ ਕੌਣ ਹੈ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ
ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ ਯਾਰ।
ਮੈਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ, ਮੈਂ ਕੋਈ ਰਜਿਸਟਰ ਨੂੰ ਹੱਥ ਨਹੀਂ ਲਾਇਆ।
ਪ੍ਰਧਾਨ ਜੀ, ਕੀ ਮਸਲਾ ਹੈ ਜੀ? ਅੰਦਰ ਗਏ ਤੁਸੀਂ?
ਅੱਜ ਦਾ ਮਸਲਾ ਇਹ ਹੈ ਜੀ, ਜਿਵੇਂ ਕਿ ਤੁਸੀਂ ਤੁਹਾਡੀ ਮੀਡੀਆ ਦੀ ਹਾਜ਼ਰੀ ਦੇ ਵਿੱਚ ਹੀ ਤੁਸੀਂ ਦੇਖਿਆ ਹੈ ਕਿ ਇੱਕ ਬਾਹਰ ਦਾ ਵਿਅਕਤੀ, ਪਤਾ ਨਹੀਂ ਉਹ ਕਿਹੜੇ ਜ਼ਿਲ੍ਹੇ 'ਚ ਡਿਊਟੀ ਕਰਦਾ ਹੈ, ਉਹ ਸਿਵਲ ਸਰਜਨ ਸਾਹਿਬ ਨਾਲ ਆ ਕੇ ਸਾਡੇ ਜ਼ਿਲ੍ਹੇ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ। ਅਸੀਂ ਸਿਵਲ ਸਰਜਨ ਸਾਹਿਬ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਬੰਦਾ ਹਾਈਪਰ ਹੋ ਕੇ ਉੱਠ ਕੇ ਸਾਡੇ ਮੁਲਾਜ਼ਮਾਂ ਨੂੰ ਧਮਕਾ ਰਿਹਾ ਹੈ। ਡੋਪ ਟੈਸਟ ਦੇ ਵਿੱਚ ਉਹਨੇ ਦਖਲਅੰਦਾਜ਼ੀ ਕੀਤੀ। ਸਾਡਾ ਜਿਹੜਾ ਪੀੜਤ ਮੁਲਾਜ਼ਮ ਹੈ, ਸਾਡੇ ਨਾਲ ਹੈ, ਇਹਨੂੰ ਸ਼ਰੇਆਮ ਇਹਨੇ ਸੌ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਅੱਜ ਉਹ ਫਿਰ ਧਮਕਾ ਰਿਹਾ ਹੈ ਕਿ ਮੈਂ ਕਰਵਾ ਸਕਦਾ, ਮੇਰੀ ਪਹੁੰਚ ਹੈ, ਮੇਰੀ ਪਾਵਰ ਹੈ। ਇਹ ਚੀਜ਼ਾਂ ਉਹਨੂੰ ਪੁੱਛੀਆਂ ਜਾਣ, ਸਿਵਲ ਸਰਜਨ ਸਾਹਿਬ ਦੱਸਣ ਕਿ ਉਹਨੂੰ ਐਡੀ ਵੱਡੀ ਪਹੁੰਚ, ਅਪਰੋਚ ਕਿਹਨੇ ਦਿੱਤੀ, ਬਾਹਰ ਦਾ ਵਿਅਕਤੀ ਇੱਥੇ ਕੀ ਕਰਦਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਉਹਦੀ ਡਿਊਟੀ ਪੰਜਾਬ ਸਰਕਾਰ ਨੇ ਕਦੋਂ ਤੇ ਕਿੱਥੇ ਲਾਈ ਹੈ, ਅੱਜ ਉਹਦੀ ਹਾਜ਼ਰੀ ਕਿੱਥੇ ਲੱਗੀ ਹੋਈ ਹੈ। ਇਹ ਮੀਡੀਆ ਦੇ ਹਾਜ਼ਰੀ ਦੇ ਵਿੱਚ ਹੀ ਉਹਨੇ ਸਾਡੇ ਮੁਲਾਜ਼ਮਾਂ ਨੂੰ ਧਮਕਾਇਆ ਹੈ ਤੇ ਅਸੀਂ ਸਿਵਲ ਸਰਜਨ ਸਾਹਿਬ ਨਾਲ ਉਦੋਂ ਤੱਕ ਗੱਲ ਨਹੀਂ ਕਰਾਂਗੇ ਜਦੋਂ ਤੱਕ ਸਿਵਲ ਸਰਜਨ ਸਾਹਿਬ ਇਹ ਸਥਿਤੀ ਸਪਸ਼ਟ ਨਹੀਂ ਕਰਦੇ ਕਿ ਉਹ ਬਾਹਰ ਦਾ ਵਿਅਕਤੀ ਕੌਣ ਹੈ ਤੇ ਉਹਦੀ ਕੀ ਡਿਊਟੀ ਹੈ ਤੇ ਕੀ ਕੰਮ ਕਰਦਾ ਇੱਥੇ।
ਸਾਰਾ ਸਟਾਫ ਇੱਥੇ ਹੈ ਜੀ, ਫਿਰ ਸਿਵਲ ਹਸਪਤਾਲ 'ਚ ਸੇਵਾਵਾਂ ਦਾ?
ਅਸੀਂ ਸਿਹਤ ਸੇਵਾਵਾਂ ਦੇਣੀਆਂ ਚਾਹੁੰਦੇ ਆ ਲੋਕਾਂ ਦੇ, ਅਸੀਂ ਸੇਵਾ ਕਰਨਾ ਚਾਹੁੰਦੇ ਆ, ਪਰ ਬਾਹਰ ਦੇ ਵਿਅਕਤੀ ਜਦੋਂ ਦਖਲਅੰਦਾਜ਼ੀ ਆ ਕੇ ਕਰਦੇ ਆ, ਸਾਡੇ ਸਟਾਫ ਨੂੰ ਧਮਕਾਉਂਦੇ ਆ, ਡਿਊਟੀ 'ਚ ਵਿਘਨ ਪਾਉਂਦੇ ਆ, ਅਸੀਂ ਇਹੋ ਜਿਹੇ ਹਾਲਾਤਾਂ 'ਚ ਦੱਸੋ ਡਿਊਟੀ ਕਿਵੇਂ ਕਰੀਏ?
ਹੁਣ ਅੱਗੇ ਦਾ ਐਕਸ਼ਨ ਕੀ ਹੈਗਾ ਜੀ?
ਅੱਗੇ ਦਾ ਐਕਸ਼ਨ ਹੈ ਜੀ, ਜਦੋਂ ਤੱਕ ਇਹ ਸਥਿਤੀ ਸਪਸ਼ਟ ਨਹੀਂ ਹੁੰਦੀ, ਸਿਵਲ ਸਰਜਨ ਸਾਹਿਬ ਨਾਲ ਸਾਡੀ ਮੀਟਿੰਗ ਨਹੀਂ ਹੁੰਦੀ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਉਦੋਂ ਤੱਕ ਐਜੀਟੇਸ਼ਨ ਕਰਾਂਗੇ। ਇਹ ਸਾਡਾ ਰਾਈਟ ਹੈ। ਸਾਨੂੰ ਇਹ ਯਕੀਨੀ ਬਣਾਇਆ ਜਾਵੇ ਕਿ ਕੋਈ ਬਾਹਰ ਦਾ ਵਿਅਕਤੀ ਕਿਸੇ ਵੀ ਸਿਹਤ ਸੰਸਥਾ 'ਚ ਆ ਕੇ ਦਖਲਅੰਦਾਜ਼ੀ ਨਹੀਂ ਕਰੂਗਾ ਤੇ ਉਹਦੇ ਤੇ ਬਣਦੀ ਪੁਲਿਸ ਕਾਰਵਾਈ ਹੋਵੇ।
ਬਣਦੀ ਕਾਰਵਾਈ
ਇਹ ਕਾਰਵਾਈ ਹੋਵੇ ਵੀ ਅੱਜ ਉਹ ਬੰਦਾ ਡਿਊਟੀ ਤੇ ਕਿੱਥੇ ਸੀ, ਉਹਨੇ ਇੱਥੇ ਆ ਕੇ ਮੁਲਾਜ਼ਮਾਂ ਨੂੰ ਧਮਕਾਉਣ ਦੀ ਤੇ ਯੂਨੀਅਨ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਸਿਵਲ ਸਰਜਨ ਸਾਹਿਬ ਦੀ ਤੇ ਅਫਸਰਾਂ ਦੀ ਹਾਜ਼ਰੀ 'ਚ ਕੀਤੀ ਹੈ। ਉਹਦੇ ਤੇ ਪੁਲਿਸ ਕਾਰਵਾਈ, ਬਣਦੀ ਕਾਰਵਾਈ, ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੰਪਲੀਟ ਕਰ ਰਹੇ ਹੋ ਤੁਸੀਂ ਕੋਈ?
ਅਸੀਂ ਇੱਕ ਕੰਪਲੇਂਟ ਸਾਡੇ ਪੀੜਤ ਮੁਲਾਜ਼ਮ ਵੱਲੋਂ ਪਹਿਲਾਂ ਸਿਵਲ ਸਰਜਨ ਸਾਹਿਬ ਨੂੰ ਦਿੱਤੀ ਗਈ ਹੈ, ਜਿਹਦੇ ਤੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਅਸੀਂ ਅੱਜ ਉਹ ਵੀ ਬੇਨਤੀ ਨਾਲ ਕਰਨੀ ਸੀ, ਪਰ ਉਸ ਵਿਅਕਤੀ ਵੱਲੋਂ ਸਾਡੀ ਯੂਨੀਅਨ ਦੇ ਨਾਲ, ਸਾਡੇ ਮੋਹਤਬਾਰ ਵਿਅਕਤੀਆਂ ਦੇ ਨਾਲ, ਸਾਡੇ ਸਟਾਫ ਨਾਲ ਬਦਤਮੀਜ਼ੀ ਕੀਤੀ ਗਈ ਹੈ। ਇਸ ਕਰਕੇ ਅਸੀਂ ਜਿਹੜਾ ਇੱਕ ਕੰਪਲੇਂਟ ਇਸ ਤੋਂ ਬਾਅਦ, ਐਜੀਟੇਸ਼ਨ ਤੋਂ ਬਾਅਦ ਦੇਵਾਂਗੇ ਜੀ।
ਹੁਣ ਕੰਮ ਚੱਲ ਰਿਹਾ ਕਿ ਬੰਦ ਹੈ ਜੀ?
ਇਸ ਵੇਲੇ ਸਿਵਲ ਹਸਪਤਾਲ ਦਾ ਕੰਮ ਜਿਹੜਾ ਬੰਦ ਹੈ ਜੀ। ਉਸ ਕੰਮ ਨੂੰ ਬੰਦ ਕਰਾਉਣ ਵਾਲਾ ਇਹ ਵਿਅਕਤੀ ਹੈ ਜਿਹਨੇ ਜਾ ਕੇ ਅੱਜ ਉੱਥੇ ਫਿਰ ਜਦ ਦੁਬਾਰਾ ਦਖਲਅੰਦਾਜ਼ੀ ਕੀਤੀ ਹੈ। ਅਸੀਂ ਸਾਰੇ ਸੇਵਾ ਲੋਕਾਂ ਦੀ ਕਰਨਾ ਚਾਹੁੰਦੇ ਹਾਂ। ਸਾਨੂੰ ਸਾਡਾ ਅਫਸਰ ਸਾਹਿਬਾਨ ਸਾਡੇ ਯਕੀਨੀ ਬਣਾ ਦੇਣ ਕਿ ਕੋਈ ਵਿਅਕਤੀ ਸਾਡੇ 'ਚ ਦਖਲਅੰਦਾਜ਼ੀ ਨਾ ਕਰੇ, ਅਸੀਂ ਆਪਣੀ ਡਿਊਟੀ ਕਰਨਾ।
ਸਰ, ਕੀ ਅੱਜ ਚੈਕਿੰਗ ਵਗੈਰਾ ਕੀਤੀ ਸੀ, ਸਟਾਫ 'ਚ ਰੋਸ਼ ਪਾਇਆ ਜਾ ਰਿਹਾ ਹੈ, ਬਾਹਰ ਨਾਅਰੇਬਾਜ਼ੀ ਕਰ ਰਹੇ ਹੈ।
ਸਰ, ਮੈਂ ਅੱਜ ਨੌ ਵਜੇ ਸਿਵਲ ਹਸਪੀਟਲ ਗਿਆ ਸੀਗਾ।
ਹੂੰ।
ਸਿਵਲ ਹਸਪੀਟਲ ਦੇ ਵਿੱਚ ਜਦੋਂ ਮੈਂ ਚੈਕਿੰਗ ਕੀਤੀ ਤੇ ਲਗਭਗ ਪੰਜਾਹ ਪਰਸੈਂਟ ਸਟਾਫ ਗੈਰ ਹਾਜ਼ਰ ਸੀਗਾ।
ਜੀ।
ਮੈਂ ਨੌ ਵੱਜ ਕੇ ਚਾਲੀ ਮਿੰਟ ਤੱਕ ਉੱਥੇ ਬੈਠਾ ਰਿਹਾ ਤੇ ਇੰਨਾ ਕੁ ਸਟਾਫ ਆ ਗਿਆ ਸੀਗਾ।
ਹੂੰ।
ਤਾਂ ਉਸ ਤੋਂ ਬਾਅਦ ਕਿਉਂਕਿ ਮੈਂ ਦਫ਼ਤਰ ਦਾ ਕੰਮ ਮੁਕਾਉਣਾ ਹੁੰਦਾ, ਮੇਰੇ ਕੋਲ ਐਡੀਸ਼ਨਲ ਚਾਰਜ ਹੈ, ਤਾਂ ਮੈਂ ਉਹਨਾਂ ਨੂੰ ਐਸਐਮਓ ਸਾਹਿਬ ਨੂੰ ਕਹਤਾ ਵੀ ਮੈਂ ਰਜਿਸਟਰ ਆਪ ਦੇ ਨਾਲ ਲੈ ਕੇ ਜਾ ਰਿਹਾ ਤੇ ਬਾਕੀ ਸਟਾਫ ਨੂੰ ਮੇਰੇ ਕੋਲ ਉੱਥੋਂ ਭੇਜ ਦਈਏ, ਕਿਉਂਕਿ ਜੇ ਸਟਾਫ ਲਗਾਤਾਰ ਲੇਟ ਆਉਂਦਾ ਹੈ ਤਾਂ ਹਸਪਤਾਲ ਦੇ ਵਿੱਚ ਸਿਹਤ ਸਹੂਲਤਾਂ ਪ੍ਰਭਾਵਿਤ ਹੁੰਦੀ ਹੈ।
ਜੀ।
ਬਾਹਰੋਂ ਗਰੀਬ ਮਰੀਜ਼ ਆਉਂਦਾ ਹੈ, ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣਾ ਪੰਜਾਬ ਦਾ ਟੌਪ ਏਜੰਡਾ ਹੈ।
ਜੀ।
ਤਾਂ ਜੇ ਹੁਣ ਕਿਸੇ ਨੂੰ ਕੰਮ ਦਾ ਕਹਿਣਾ ਗੁਨਾਹ ਹੈ ਤਾਂ ਫਿਰ ਤਾਂ ਮੈਂ ਗੁਨਾਹ ਕੀਤਾ ਹੈ। ਬਸ ਉਸ ਦੇ ਇਵਜ਼ 'ਚ ਹੁਣ ਇਹਨਾਂ ਨੇ ਧਰਨਾ ਲਾ ਲਿਆ। ਤੇ ਨਾਲ ਕਹਿ ਰਹੇ ਆ ਜੀ ਤੁਸੀਂ ਇੱਕ ਬੰਦਾ ਲੈ ਕੇ ਆਏ ਹੋ, ਮੇਰੀ ਮੇਰੇ ਨਾਲ ਜੇ ਫਰੀਦਕੋਟੋਂ ਮੇਰਾ ਕੋਈ ਬੰਦਾ ਹੈਲਪ ਲਈ ਆਇਆ ਹੈ, ਕਿਉਂਕਿ ਮੰਨ ਲਓ ਮੈਂ ਕਿਤੇ ਸਟੋਰ ਚੈੱਕ ਕਰਨਾ ਹੈ, ਕਿਤੇ ਕਰਨਾ, ਤੇ ਮੈਂ ਆਪਦੇ ਬੰਦਾ ਤਾਂ ਨਾਲ ਇੱਕ ਲੈ ਕੇ ਆਊਗਾ ਅਫਸਰ।
ਸਰ, ਕਹਿ ਰਹੇ ਆ ਵੀ ਹੂੰ।
ਉਹ ਮੇਰਾ ਆਪਦਾ ਚੀਫ ਫਾਰਮੇਸੀ ਅਫਸਰ ਹੈ, ਉਹ ਮੇਰਾ ਪ੍ਰਾਈਵੇਟ ਬੰਦਾ ਨਹੀਂ ਹੈ।
ਹੂੰ।
ਮੇਰੇ ਕੋਲ ਸਿਵਲ ਹਸਪੀਟਲ 'ਚ ਪੋਸਟਡ ਹੈ ਦਫ਼ਤਰ 'ਚ, ਉਹ ਮੇਰੇ ਨਾਲ ਆਇਆ ਹੈ।
ਜੀ।
ਤੇ ਉਸ ਤੇ ਅਸੀਂ ਜਦੋਂ ਕਿਤੇ ਸਟੋਰ ਚੈੱਕ ਕਰਨਾ, ਮੇਰੀ ਹੈਲਪ ਕਰਾ ਦਿੰਦੇ, ਖਾਸ ਕਰਕੇ ਡੀ ਐਡਿਕਸ਼ਨ ਸੈਂਟਰ 'ਚ।
ਜੀ ਸਰ, ਕੋਈ ਕਹਿ ਰਹੇ ਨੇ ਵੀ ਡੋਪ ਟੈਸਟ ਨੂੰ ਲੈ ਕੇ ਵੀ ਕਹਿੰਦੇ ਕੋਈ ਅਹ, ਮਤਲਬ ਰੁਕਿਆ
ਡੋਪ ਟੈਸਟ ਦਾ ਇਸ ਤਰ੍ਹਾਂ ਜੀ, ਜੋ ਸਰਕਾਰ ਦੇ ਨਿਯਮ ਹੈ, ਨਿਯਮਾਂ ਤਹਿਤ ਡੋਪ ਟੈਸਟ ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਸਾਡਾ ਪੈਥੋਲੋਜਿਸਟ ਸਿਰਫ ਬਲੱਡ ਬੈਂਕ 'ਚ ਅਵੇਲੇਬਲ ਹੁੰਦਾ ਸੀਗਾ, ਤਾਂ ਅਸੀਂ ਉਸ ਨੂੰ ਸਿਵਲ ਹਸਪੀਟਲ ਤੋਂ ਬਲੱਡ ਬੈਂਕ 'ਚ ਸ਼ਿਫਟ ਕਰਤਾ, ਓਨਲੀ ਆਰਮ ਲਾਇਸੈਂਸ ਵਾਲਾ।
ਜੀ। ਜੀ।
ਬਸ ਇਹੀ ਇਸ਼ੂ ਹੈ ਜੀ।
ਸਰ, ਕੋਈ ਹੁਣ ਮੁਲਾਕਾਤ ਹੋਈ ਇਹਨਾਂ ਦੇ ਨਾਲ? ਪੁੱਛਿਆ
ਨਹੀਂ, ਮੇਰੇ ਕੋਲ ਤਾਂ ਆਏ ਨਹੀਂ ਜੀ, ਬਾਹਰ ਹੀ ਧਰਨਾ ਲਾਈ ਬੈਠੇ ਆ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।